1000, 1100, 1200।
ਦੌੜਾਂ ਨਾਨਕਸਰ ਸਾਹਿਬ ਕਲੇਰਾਂ ਜਗਰਾਉਂ। ਤੇ ਹੁਣ ਇਦੋਂ ਗਾਹਾਂ ਜਾ ਕੇ ਅੱਗੇ ਬੋਰੀਆਂ ਚੱਕਣ ਦਾ ਮੁਕਾਬਲਾ ਵਿੱਚ ਨਾਲ ਸ਼ੁਰੂ ਹੋ ਗਿਆ ਜੀ। ਦੇਖੋ, ਆਜੋ ਕਰਾਂ।
ਬਹੁਤ ਸੋਹਣਾ ਵੀਰ ਦਾ ਸਾਊਂਡ ਆ। ਇਧਰੋਂ ਬੋਰੀ ਚੁੱਕਣ ਵਾਲਾ, ਬੋਰੀ ਚੁੱਕਣੀ ਆ ਬਾਈ ਜੀ। ਨਾਨਕਸਰ ਦੀ ਮਿੱਟੀ ਆ, ਭਾਰੀ ਮਿੱਟੀ ਆ, 3 ਕੁਇੰਟਲ ਪਿਆ ਹੂ ਰੇਤਾ ਇਹਦੇ ਵਿੱਚ। ਦੇ ਨਾਲ ਬਹੁਤ ਵੱਡਾ ਹੋ ਨਿਬੜਿਆ। ਤੇ ਅੱਜ ਦੇ ਮੇਲੇ ਦੀਆਂ ਬਾਤਾਂ ਤੇ ਕੱਲ ਨੂੰ ਉਧਰੋਂ ਬੋਰੀ ਚੱਕਤੀ, 3 ਕੁਇੰਟਲ ਰੇਤਾ ਹੋਊ ਉਹਦੇ ਵਿੱਚ। ਜੇ ਤਿੰਨ ਬੰਦੇ ਵੀ ਚੱਕ ਦੇਣ ਤਾਂ ਬਾਬਾ ਜੀ, ਬਾਬਾ ਆਗਿਆਪਾਲ ਤੋਂ 500 ਰੁਪਈਆ, ਤਿੰਨ ਬੰਦੇ ਸਿਰ ਤੇ, 10 ਕਰਮ ਅੱਗੇ ਤੇ ਚੁੱਕ ਲਵੇ ਕੋਈ। ਜੇ ਕੋਈ ਚਾਹਵਾਨ ਹੈਗਾ ਤਾਂ ਠੀਕ ਆ, ਪਰ ਜ਼ਿੰਮੇਵਾਰੀ ਉਹ ਬੰਦੇ ਦੀ ਗਰਦਨ ਦੀ, ਪੈਰਾਂ ਦੀ ਆਪਦੀ ਹੋਊਗੀ।
ਬਾਈ ਉਹ ਸਾਈਡ ਤੇ ਮੜਿਆ।
ਜੇ ਕੋਈ ਬੰਦਾ ਚੱਕਣਾ ਚਾਹੁੰਦਾ ਤਾਂ ਦੇਖ ਲਓ, ਸਿਰ ਤੇ ਜਿੱਥੇ ਪਈ ਆ ਬੋਰੀ, ਉੱਥੋਂ ਬਾਬਾ ਘਾਲਾ ਜੀ ਕੋਲੇ ਕੋਈ ਚੱਕ ਕੇ ਲੈ ਜਾਵੇ। 500 ਰੁਪਈਆ ਬਾਬਾ ਜੀ, ਬਾਬਾ ਘਾਲਾ ਜੀ ਆਗਿਆਪਾਲ ਵੱਲੋਂ ਆ। ਜੇ ਕੋਈ ਬੋਰੀ ਚੱਕਣ ਵਾਲਾ ਹੈਗਾ, ਬੋਰੀ ਚੁਕਾ ਜ਼ਰੂਰ ਦੇਣਗੇ। ਜੇ ਕੋਈ ਸਿਰ ਤੇ, ਉਹਦੀ ਜ਼ਿੰਮੇਵਾਰੀ ਗਰਦਨ ਗੁਰਦਨ ਦੀ ਹੋਰ ਅੰਗਾਂ ਪੈਰਾਂ ਦੀ ਆਪਦੀ ਹੋਊਗੀ। ਆ ਗਏ ਨੇ ਚੱਕਣ ਕੋਈ? ਆ ਗਏ ਨੇ ਚੱਕਣ? ਆ ਗਏ ਕੋਈ? ਆ ਗਏ ਆ, ਬਸ ਠੀਕ ਆ, ਬਸ ਠੀਕ ਆ, ਇੱਥੇ ਖੜਾ ਕੇ ਤੋਰਨਾ ਵਾ, ਭੱਜ ਕੇ ਨਾ ਜਾਵੇ, ਆਰਾਮ ਨਾਲ ਤੁਰਨਾ ਵਾ, ਆਰਾਮ ਨਾਲ।
ਆ ਗਿਆ।
ਮੈਨੂੰ ਆ ਲੈਣ ਦੇ, ਠਹਿਰ ਜਾ ਫਿਰ, ਹਜੇ ਮੈਨੂੰ ਆ ਲੈਣ ਦੇ, ਮੈਨੂੰ ਆ ਲੈਣ ਦੇ ਮਾੜਾ ਜਿਹਾ, ਇੱਕ ਮਿੰਟ ਰੁਕ ਜਾ। ਮੈਨੂੰ ਕੋਈ ਦੀਂਹਦਾ ਨਹੀਂ ਇੱਥੇ, ਮੈਨੂੰ ਆ ਲੈਣ ਦੇ। ਇੱਕ ਮਿੰਟ ਰੁਕ ਜੀ, ਇੱਕ ਮਿੰਟ, ਇੱਕ ਮਿੰਟ ਰੁਕ ਜੀ, ਕਿੱਥੇ ਕਾ?
ਭਾਈ ਤੋਰ ਬੋਰੀ ਉਹਦੇ ਮੋਢੇ ਤੇ ਆ, ਉਹਨੇ ਕੀ ਰੁਕਣਾ ਵਾ?
ਓਏ ਇੱਕ ਮਿੰਟ ਰੁਕ ਜੀ। ਐ ਨਹੀਂ, ਐ ਨਹੀਂ, ਐ ਨਹੀਂ, ਐ ਨਹੀਂ, ਓਏ ਐ ਥੋੜਾ ਸਿਰ ਤੇ ਕਿਹਾ ਵਾ, ਸਿਰ ਤੇ ਉੱਤੇ ਚੱਕ, ਮੋਢੇ ਤੇ ਤਾਂ ਹੋਰ, ਮੋਢੇ ਤੇ ਪੱਲੇਦਾਰ ਹੋਰ ਖੜੇ ਆ, ਮੋਢੇ ਤੇ ਪੱਲੇਦਾਰ ਬਹੁਤ ਖੜੇ ਸਿਰ ਤੇ।
ਉਹਦੇ ਇਹਦੀ ਚੀਕ ਪੈ ਜਾਣੀ ਆ।
ਗਰਦਨ ਦੀ ਜ਼ਿੰਮੇਵਾਰੀ ਪਹਿਲਾਂ ਕਿਹਾ ਸੀ ਨਾ ਆਪਦੀ ਹੋਊਗੀ। ਗਰਦਨ ਤੇ ਮੋਢੇ ਤੇ ਤਾਂ ਪੱਲੇਦਾਰ ਆਪਦੇ ਖੜੇ ਆ, ਉਸ ਤੋਂ ਬਾਅਦ ਆ ਚਾਰ ਹੋਰ ਖੜੇ, ਇਹਨਾਂ ਨੇ ਵੀ ਐਵੇਂ ਲੈ ਜਾਣੀ ਆ। ਗਰਦਨ ਤੇ ਕਾਹਤੋਂ ਭੱਜਦਾ ਮੈਂ? ਜਿਹੜੀ ਅਨਾਉਂਸਮੈਂਟ ਕੀਤੀ ਆ ਉਹ ਕੀਤੀ ਆ ਵੀ ਸਿਰ ਤੇ ਗਰਦਨ ਦੀ ਜ਼ਿੰਮੇਵਾਰੀ ਆਪ ਹੋਊਗੀ, ਮੋਢੇ ਤੇ ਨਹੀਂ। ਮੋਢੇ ਤੇ ਤਾਂ ਉਹਨੇ ਵੀ ਤਿੰਨ ਵਾਰੀ ਲੈ ਜਾਣੀ ਆ ਜਿਹਨੇ ਚੱਕੀ ਆ। ਗਰਦਨ ਤੇ ਦੇਖ ਲੈ ਜੇ ਹੈਗਾ, ਸਿਰ ਤੇ, ਸਿਰ ਤੇ ਦੇਖ, ਮਾਰ ਲੈ ਟਰਾਈ, ਫਿਰ ਕੀ ਆ? 1000 ਰੁਪਈਆ, 1000 ਰੁਪਈਆ, 1000, 1100, 1200, 1300, 1400, 1500। ਹੁਣ ਤਾਂ ਤਾਰ ਤੋਂ ਬਾਹਰ ਹੋ ਗਿਆ, ਬਸ ਹੁਣ ਤਾਰ ਤੋਂ ਬਾਹਰ ਹੋ ਗਿਆ।
ਆ ਜਾਓ ਹੁਣ ਫਿਰ ਵੰਡੀਏ ਇਨਾਮ। ਮੈਂ ਇੰਨਾ ਥੋੜਾ ਬਾਬਾ ਅੱਗੇ ਆਪਾਂ ਨੂੰ ਘਾਟਾ ਪਾਉਣਾ ਸੀਗਾ। ਜੇ ਥੋੜਾ ਜਿਹਾ ਮਾਰ ਲੈ ਟਰਾਈ, ਘਿਓ ਦਾ ਪੀਪਾ ਦਵਾ ਦੂੰ।
ਜੀ ਬਾਬਾ ਜੀ।
ਆ ਗਿਆ ਭਾਈ ਗੱਭਰੂ।
ਆਹ ਆ ਗਿਆ ਕੌਂਕ ਵਾਲਾ ਮੁੰਡਾ।
ਚੁਕਾ ਦਿਓ ਭਾਈ ਸਿਰ ਤੇ, ਚੁਕਾ ਤਿੰਨ ਚਾਰ ਬੰਦੇ।
ਇਹ ਕੌਂਕ ਵਾਲਾ ਮੁੰਡਾ, ਕੌਂਕਿਆਂ ਦਾ।
ਉੱਤੇ ਨਾ ਸਿੱਧੀ।
ਵਿੱਕੀ ਬਾਈ, ਕੌਂਕਿਆਂ ਦਾ ਇਹ।
ਪੰਜਾਬ ਪੁਲਿਸ ਵਾਲੇ ਨੂੰ ਬੇਨਤੀ ਹੈ, ਇੱਕ ਮੂਹਰੇ ਆ ਜਾਵੇ ਹੋਰ ਕਿਤੇ। ਸਿਰ ਤੇ ਚੁਕਾਓ ਭਾਈ ਤਿੰਨ ਬੰਦੇ। ਆਓ ਆਓ, ਚੁਕਾਓ ਭਾਈ। ਆ ਜਾਓ, ਆ ਜਾਓ। 1100 ਰੁਪਈਆ ਵੀਰੇ, 1100 ਰੁਪਈਆ, 1100 ਰੁਪਈਆ ਸਿਰ ਤੇ। ਇੱਕ ਮਿੰਟ ਰੁਕ ਜੀ, ਇੱਕ ਮਿੰਟ ਰੁਕ ਜੀ, ਇੱਕ ਮਿੰਟ। ਤਾੜੀਆਂ ਬਣਦੀਆਂ ਨੇ ਬਾਈ ਜੀ। ਤਾੜੀਆਂ ਬਣਦੀਆਂ। ਬਾਹਰ ਲਿਆਓ, ਬਾਹਰ ਲਿਆਓ, ਬਾਹਰ ਲਿਆਓ, ਕੋਈ ਨਾ। ਕਿਉਂ, ਕਿਆ ਬਾਤ ਆ, ਕਿਆ ਤਾੜੀਆਂ ਬਣਦੀਆਂ ਨੇ ਬਾਈ ਜੀ। ਆਖਰ ਨੂੰ ਪੰਜਾਬੀ ਗਰਾਊਂਡ 'ਚ ਲੈ ਕੇ ਜਾਊ। ਤੇ ਕੱਲ੍ਹ ਦੀ ਟਰਾਈ ਮਾਰਦਾ ਵੀ ਕੱਲ੍ਹ ਨੂੰ ਨਾ ਕੋਈ ਪੰਗਾ ਲੈ ਲਿਓ। ਪਰ ਰੱਖ ਦੇ। Thank you. ਤਾੜੀਆਂ ਬਣਦੀਆਂ ਨੇ ਬਾਈ ਜੀ, ਕਿਉਂਕਿ ਇਹ ਅਸਲੀ ਘੋਲ ਸੀਗੇ ਜਿਹੜੇ।
ਜਿਹਨੇ ਬੋਰੀ ਚੱਕੀ ਆ, ਇਹ ਕੌਂਕਿਆਂ ਦਾ ਜੱਗਾ, ਜੱਗਾ ਕੌਂਕੇ ਕਹਿੰਦੇ ਆ, ਜੱਗਾ ਜੈਤਪੱਤੀ ਦਾ ਮੁੰਡਾ।